ਕਿ ਤੁਸੀਂ ਉੱਥੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਰਦੇ ਆ, ਸਾਨੂੰ ਸਮਗਲਰ ਸੱਦਦੇ ਆ। ਇਹਦੇ ਬਾਵਜੂਦ ਮੇਰੀਆਂ ਸ਼ੁਭ ਕਾਮਨਾਵਾਂ ਕੇਜਰੀਵਾਲ ਜੀ, ਤਕੜੇ ਹੋ ਕੇ ਨਾ ਈਡੀ ਦੇ ਸਾਹਮਣੇ ਪੇਸ਼ ਹੋਵੋ, ਹੁਣ ਭੱਜੋ ਨਾ। ਉੱਥੇ ਤੁਸੀਂ ਕਹਿੰਦੇ ਕਿ ਸਾਡੇ ਨਾਲ ਧੱਕਾ ਕਰ ਰਹੇ ਆ, ਇੱਥੇ ਆਣ ਕੇ ਤੁਸੀਂ ਮੇਰੇ ਵਰਗੇ ਬੰਦੇ ਨੂੰ ਸਮਗਲਰ ਦਾ ਸ਼ਬਦ ਯੂਜ਼ ਕੀਤਾ। ਮੈਨੂੰ ਬੜਾ ਦੁੱਖ ਹੋਇਆ, ਮੈਂ ਜੇਲ੍ਹ ਵਿੱਚ ਸੀਗਾ। ਔਰ ਇਹ ਯਾਦ ਰਹੇ ਕਿ ਜਿਹੜਾ ਮੇਰੇ ਤੇ ਐਨਡੀਪੀਐਸ ਦਾ ਝੂਠਾ ਮੁਕੱਦਮਾ ਘੜਿਆ ਗਿਆ, ਇਹਦਾ ਆਧਾਰ 2017 ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ ਉਦੋਂ ਘੜਿਆ ਗਿਆ ਸੀਗਾ। ਮੈਂ ਪਾਰਟੀ ਲਈ ਲੜਦੇ ਲੜਦੇ ਮੈਂ ਅੱਜ ਇਸ ਕੇਸ ਵਿੱਚ ਪਹੁੰਚਿਆ। ਉਸ ਵੇਲੇ ਭਗਵੰਤ ਮਾਨ ਨੇ ਸੋਸ਼ਲ ਮੀਡੀਆ 'ਚ ਆਣ ਕੇ ਮੇਰੀ ਹਿਫਾਜ਼ਤ ਕੀਤੀ ਸੀ, ਸ਼ਰੇਆਮ ਕਿਹਾ ਸੀ ਕਿ ਇਹ ਜਿਹੜਾ ਐਨਡੀਪੀਐਸ ਦਾ ਮੁਕੱਦਮਾ ਖੈਰੇ ਤੇ ਝੂਠਾ ਬਣਾਇਆ ਜਾ ਰਿਹਾ। ਉਸੇ ਮੁਕੱਦਮੇ 'ਚ ਹੀ ਮੈਨੂੰ ਫੜ ਕੇ ਇਹਨਾਂ ਨੇ ਜਿਹੜਾ ਹੈਗਾ ਇਸ ਮੁਕੱਦਮੇ 'ਚ ਫਾਲਸਲੀ ਇੰਪਲੀਕੇਟ ਕੀਤਾ। ਸੋ ਅਗਰ ਈਡੀ ਕਰੇ ਤਾਂ ਉਹ ਬਦਲਾਖੋਰੀ ਆ ਔਰ ਤੁਸੀਂ ਕੱਟੜ ਇਮਾਨਦਾਰ ਆ। ਹਾਲਾਂਕਿ ਤੁਹਾਡੇ ਬੰਦੇ ਮਨੀਸ਼ ਸਿਸੋਡੀਆ ਤੇ ਸਤਿੰਦਰ ਜੈਨ ਪਿਛਲੇ ਸਵਾ ਸਾਲ ਤੋਂ ਜੇਲ੍ਹ ਵਿੱਚ ਨੇ। ਉਹਨਾਂ ਨੂੰ ਸੁਪਰੀਮ ਕੋਰਟ ਨੇ ਉਹਨਾਂ ਦੀਆਂ ਜ਼ਮਾਨਤਾਂ ਰਿਜੈਕਟ ਕਰਤੀਆਂ ਔਰ ਜ਼ਮਾਨਤ ਰਿਜੈਕਟ ਕਰਦੇ ਇੱਕ ਆਬਜ਼ਰਵੇਸ਼ਨ ਕੀਤੀ ਸੁਪਰੀਮ ਕੋਰਟ ਨੇ ਕਿ ਜਿਹੜਾ ਸ਼ਰਾਬ ਘੁਟਾਲਾ ਤੁਹਾਡਾ 338 ਕਰੋੜ ਦੀ ਮਨੀ ਟ੍ਰੇਲ ਐਸਟੈਬਲਿਸ਼ ਹੋ ਰਹੀ ਆ, ਤੇ ਮੈਨੂੰ ਤਾਂ 4 ਮਹੀਨੇ ਤੋਂ ਥੋੜੇ ਘੱਟ ਸਮੇਂ ਦੇ ਵਿੱਚ ਮੈਨੂੰ ਜ਼ਮਾਨਤ ਮਿਲ ਗਈ ਹੈ। ਔਰ ਮੇਰੀ ਜ਼ਮਾਨਤ ਕੈਂਸਲ ਕਰਾਉਣ ਲਈ ਭਗਵੰਤ ਮਾਨ ਨੇ ਬਹੁਤ ਹਫੜਾ ਦਫੜੀ ਵਿੱਚ 25-25 ਲੱਖ ਰੁਪਏ ਇੱਕ ਦਿਹਾੜੀ ਤੇ ਫੀਸ ਲੈਣ ਵਾਲੇ ਦੋ ਪ੍ਰਾਈਵੇਟ ਵਕੀਲ ਖੜੇ ਕੀਤੇ, 200 ਵਕੀਲਾਂ ਦੀ ਫੌਜ ਛੱਡ ਕੇ। ਜਿਹੜਾ ਕਹਿੰਦਾ ਸੀ ਮੈਂ ਮੁਖਤਾਰ ਅੰਸਾਰੀ ਦੇ ਕੇਸ ਵਿੱਚ ਕਾਂਗਰਸ ਵੇਲੇ ਕੈਪਟਨ ਤੋਂ ਖਰਚੇ 55 ਲੱਖ ਵਾਪਸ ਕਰਾਉਣਾ, ਮੇਰੇ ਤੇ ਤਾਂ 4-5 ਕਰੋੜ ਰੁਪਏ ਖਰਚਤਾ। ਸੋ ਤੁਸੀਂ ਇਹ ਦੋਗਲੀਆਂ ਗੱਲਾਂ ਕਿਉਂ ਕਰ ਰਹੇ ਹੋ? ਇੱਕ ਪਾਸੇ ਉੱਥੇ ਸ਼ੋਰ ਮਚਾ ਰਹੇ ਹੋ ਤੇ ਉਹੀ ਕੰਮ ਤੁਸੀਂ ਪੰਜਾਬ ਪੁਲਿਸ ਦਾ ਤੇ ਵਿਜੀਲੈਂਸ ਦੇ ਥਰੂ ਆਪਣੇ ਵਿਰੋਧੀਆਂ ਨੂੰ, ਜਿਹੜਾ ਵੀ ਬੋਲਦਾ, ਮਤਲਬ ਕੋਈ ਬੋਲੇ, ਚਾਹੇ ਉਹ ਕਾਂਗਰਸ ਚੋਂ ਬੋਲੇ, ਚਾਹੇ ਕੋਈ ਅਕਾਲੀ ਦਲ ਚੋਂ ਬੋਲੇ, ਚਾਹੇ ਕੋਈ ਐਕਟਿਵਿਸਟ ਬੋਲੇ, ਚਾਹੇ ਕੋਈ ਹੋਰ ਕਿਸੇ party the, this is very unfair. ਇਹ ਤਾਂ ਫਿਰ that means ਤੁਸੀਂ ਦੋਗਲੀ ਨੀਤੀ ਤੇ ਦੋਗਲੇ ਚਿਹਰੇ ਦੇ ਕਿਰਦਾਰ ਹੈ ਤੁਹਾਡੇ। ਔਰ ਮੈਂ ਕੱਲ ਵੀ ਇੱਕ ਲਿਖ ਕੇ ਮੈਸੇਜ ਭੇਜਿਆ ਸੀਗਾ ਕਿ ਅੱਜ ਜੋ ਮੈਂ ਗੱਲਾਂ ਤੁਹਾਡੇ ਨਾਲ ਕੀਤੀਆਂ ਕਿ ਤੁਸੀਂ ਉੱਥੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਰਦੇ ਆ, ਸਾਨੂੰ ਸਮਗਲਰ ਸੱਦਦੇ ਆ। ਇਹਦੇ ਬਾਵਜੂਦ ਮੇਰੀਆਂ ਸ਼ੁਭ ਕਾਮਨਾਵਾਂ ਕੇਜਰੀਵਾਲ ਜੀ, ਤਕੜੇ ਹੋ ਕੇ ਨਾ ਈਡੀ ਦੇ ਸਾਹਮਣੇ ਪੇਸ਼ ਹੋਵੋ, ਹੁਣ ਭੱਜੋ ਨਾ। ਪੰਜ ਸਮਨ ਤੁਹਾਨੂੰ ਆ ਗਏ ਆ। ਮੈਨੂੰ ਤਾਂ ਤੁਸੀਂ 6 ਵਜੇ ਤੜਕੇ ਚੱਕਿਆ, ਪੱਗ ਨਹੀਂ ਬੰਨਣ ਦਿੱਤੀ, ਪਾਣੀ ਨਹੀਂ ਪੀਣ ਦਿੱਤਾ। ਤੁਹਾਨੂੰ ਤਾਂ ਸੱਦ ਰਹੇ ਨੇ, ਅਗਰ ਮੈਨੂੰ ਸੱਦਦੇ ਹੁੰਦੇ ਮੈਂ ਸ਼ਰੇਆਮ ਜਾਣਾ ਸੀਗਾ ਉੱਥੇ। ਜਾਓ ਔਰ ਅਸੀਂ ਸਾਡੀਆਂ ਸ਼ੁਭ ਕਾਮਨਾਵਾਂ, ਤਗੜੇ ਹੋ ਕੇ ਲੜੋ, ਹੁਣ ਡਰੋ ਮਤ, ਕਿਉਂਕਿ ਜੋ ਕੁਝ ਤੁਸੀਂ ਪੰਜਾਬ 'ਚ ਕਰ ਰਹੇ ਹੋ ਉਹ ਤੁਹਾਡੇ ਨਾਲ ਸ਼ਾਇਦ ਉੱਥੇ ਵਾਪਰਿਆ। ਪੰਜਾਬੀ ਦਾ ਨਾ ਇੱਕ ਸਾਦਾ ਜਿਹਾ ਸ਼ਬਦ ਆ, ਜਦੋਂ ਆਪਾਂ ਦੂਜੇ ਲਈ ਟੋਆ ਪੱਟਦੇ ਆ, ਅਮੂਮਨ ਆਪਾਂ ਉਹਦੇ ਵਿੱਚ ਹੀ ਡਿੱਗਦੇ ਆ। ਅੰਗਰੇਜ਼ੀ ਦਾ ਹੈਗਾ, "You will reap what you sow." ਜੋ ਬੀਜੋਗੇ, ਆ ਮੇਰੇ ਪਿੱਛੇ ਖੇਤ ਨੇ, ਇੱਥੇ ਸ਼ਾਇਦ ਆਲੂ ਬੀਜੇ ਹੋਏ ਨੇ, ਇੱਥੇ ਹੁਣ ਗੰਨਾ ਤਾਂ ਪੈਦਾ ਹੋਣਾ ਨਹੀਂਗਾ। ਜੋ ਬੀਜੋਗੇ ਉਹੀ ਵੱਢੋਗੇ। ਹਲੇ ਵੀ ਸਮਾਂ ਵਾ, ਆਪਣੀ ਰਣਨੀਤੀ ਤੇ ਆਪਣੀ ਰਾਜਨੀਤੀ ਨੂੰ ਸੁਧਾਰੋ, ਪੰਜਾਬ ਦੇ ਲੋਕਾਂ ਨਾਲ ਇਨਸਾਫ ਕਰੋ, ਜਿਹੜੇ ਵਾਅਦੇ ਕੀਤੇ ਉਹ ਪੂਰੇ ਕਰੋ। ਇਹਦੇ ਤੇ ਸਮਾਂ ਵਕਤ ਜ਼ਾਇਆ ਨਾ ਕਰੋ। ਕੱਲ ਤੁਸੀਂ ਸਿਮਰਨਜੀਤ ਸਿੰਘ ਮਾਨ ਨੂੰ ਡਿਟੇਨ ਕਰ ਲਿਆ, ਉਹਨੇ ਕਾਲ ਦਿੱਤੀ ਸੀ ਧੂਰੀ 'ਚ। ਕਿਉਂ? ਇੱਕ ਐਮਪੀ ਇੱਕ ਪੀਸਫੁਲ ਤਰੀਕੇ ਨਾਲ ਇੱਕ ਪ੍ਰੋਟੈਸਟ ਵੀ ਨਹੀਂ ਕਰ ਸਕਦਾ ਪੰਜਾਬ ਦੇ ਵਿੱਚ। ਤੇ ਫਿਰ ਕੀ ਫਰਕ ਹੈ ਬੀਜੇਪੀ ਦੇ ਖਿਲਾਫ ਜੋ ਤੁਸੀਂ ਇਲਜ਼ਾਮ ਲਾਉਂਦੇ ਉਹਨਾਂ ਵਿੱਚ ਤੇ ਤੁਹਾਡੇ ਵਿੱਚ ਕੀ ਅੰਤਰ? ਇੱਕ ਵਾਰ ਫਿਰ ਮੇਰੀ ਪੁਰਜ਼ੋਰ ਔਰ ਅਪੀਲ ਹੈ ਕਿ ਸਾਰਿਆਂ ਨੂੰ ਉੱਥੇ ਹੁੰਮ ਹੁਮਾ ਕੇ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਕੱਲ 3 ਤਰੀਕ ਦਿਨ ਸ਼ਨੀਵਾਰ ਪਹੁੰਚਣਾ ਹੀ ਪਹੁੰਚਣਾ ਵਾ। ਮੈਨੂੰ ਮਾਫੀ ਇਸ ਕਰਕੇ ਮੰਗਣੀ ਪੈ ਰਹੀ ਕੱਲ ਵਾਸਤੇ, ਮੇਰੇ ਪਰਿਵਾਰ ਦੇ ਵਿੱਚ ਜਲੰਧਰ ਬਹੁਤ ਜ਼ਿਆਦਾ ਨੇੜ ਦੇ ਸੱਜਣਾ ਦਾ ਮੌਤ ਦਾ ਭੋਗ ਹੈ, ਵਿਚ I cannot miss. ਮੇਰੇ ਜਜ਼ਬਾਤ, ਮੇਰੀ ਜਿਹੜੀ ਸਪੋਰਟ ਆ, ਉਹ ਤੁਹਾਡੇ ਕੱਲ ਦੇ ਇਸ ਇਕੱਠ ਜਿਹੜਾ ਤੁਸੀਂ ਇਨਸਾਫ ਦੀ ਲੜਾਈ ਲੜ ਰਹੇ ਹੋ, ਉਹ ਤੁਹਾਡੇ ਸਾਰਿਆਂ ਦੇ ਨਾਲ ਰਹੇਗਾ।